ਕਣਕ ਦੀ ਆਹ ਵੈਰਾਈਟੀ ਨੇ ਕਰਤੇ ਕਿਸਾਨ ਐਤਕੀ ਮਾਲੋ ਮਾਲ। ਨਿਕਲਿਆ ਉਮੀਦ ਤੋਂ ਵੀ ਜ਼ਿਆਦਾ ਝਾੜ। ਝਾੜ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਇੰਨਾ ਝਾੜ ਨਿਕਲਿਆ ਮਿੱਤਰੋ ਐਤਕੀ ਕਣਕ ਦੀ ਆਹ ਵੈਰਾਈਟੀ ਦਾ। ਜਿਹੜੇ ਭਰਾ ਦੇ ਸੀਗੀ ਬਾਈ, ਉਹਦੀ ਐਤਕੀ ਬੱਲੇ ਬੱਲੇ ਹੋਊਗੀ। ਪੂਰਾ ਫੁੱਲ ਝਾੜ ਨਿਕਲਿਆ, ਪੂਰੇ ਕਿਸਾਨ ਭਰਾ ਖੁਸ਼ ਕਰਤੇ ਆਹ ਵੈਰਾਈਟੀ ਨੇ ਐਤਕੀ। ਜਿਹੜੇ ਭਰਾ ਦੇ ਮਿੱਤਰੋ ਐਤਕੀ ਕਣਕ ਦੀ ਆਹ ਵੈਰਾਈਟੀ ਸੀ ਤੇ ਜਿਹਨੇ ਵੱਢ ਲਈ, ਜਦੋਂ ਲੋਕਾਂ ਨੂੰ ਉਹ ਝਾੜ ਦੱਸਦਾ ਸੀ ਤਾਂ ਲੋਕ ਹੈਰਾਨ ਹੋ ਜਾਂਦੇ ਸੀ ਕਿ ਬਾਈ ਕਿਹੜੀ ਵੈਰਾਈਟੀ ਹੈ। ਲੋਕ ਮਿੰਨਤਾਂ ਕੱਢਦੇ ਸੀ ਕਿ ਬਾਈ ਐਤਕੀ ਸਾਨੂੰ ਦੱਸ ਯਾਰ ਇਹ ਕਿਹੜੀ ਵੈਰਾਈਟੀ ਆ, ਅਗਲੀ ਵਾਰ ਅਸੀਂ ਵੀ ਆਹ ਵੈਰਾਈਟੀ ਲਾਵਾਂਗੇ। ਇੰਨਾ ਜ਼ਿਆਦਾ ਝਾੜ ਆਇਆ ਮਿੱਤਰੋ ਆਹ ਵੈਰਾਈਟੀ ਦਾ ਐਤਕੀ। ਆਹ ਵੈਰਾਈਟੀ ਨੇ ਕਿਸਾਨ ਭਰਾਵਾਂ ਦੇ ਦਿਲ ਜਿੱਤ ਲਏ, ਕਿਸਾਨ ਭਰਾਵਾਂ ਦੇ ਦਿਲ ਵਿੱਚ ਬੈਠ ਗਈ ਐਤਕੀ ਆਹ ਵੈਰਾਈਟੀ, ਕਮਾਲ ਕਰਤੀ। ਇਸ ਟਾਈਮ ਆਹ ਵੈਰਾਈਟੀ ਟੌਪ ਤੇ ਚੱਲੀ ਜਾਂਦੀ ਹੈ, ਇੰਨਾ ਝਾੜ ਨਿਕਲ ਰਿਹਾ, ਇੰਨਾ ਸੋਹਣਾ ਰਿਜ਼ਲਟ ਆ ਰਿਹਾ ਆਹ ਵੈਰਾਈਟੀ ਦਾ। ਇਹ ਵੈਰਾਈਟੀ ਦਾ ਨਾਮ ਹੈਗਾ ਜੀ DBW 327, ਜਿਹਦਾ ਕਿ ਇਸ ਟਾਈਮ 29 ਕੁਆਂਟਲ ਤੱਕ ਝਾੜ ਦੇਖਣ ਨੂੰ ਮਿਲ ਰਿਹਾ, ਜਿਹੜੀ ਕਿ ਬਹੁਤ ਜ਼ਿਆਦਾ ਵੱਡੀ ਗੱਲ ਆ 29 ਕੁਆਂਟਲ। ਤੇ ਇਸ ਟਾਈਮ ਮਿੱਤਰੋ ਜੇ ਦੇਖਿਆ ਜਾਵੇ ਕਣਕ ਦੀ ਆਹ ਵੈਰਾਈਟੀ DBW 327 ਇਸ ਟਾਈਮ ਟੌਪ ਤੇ ਚੱਲੀ ਜਾਂਦੀ ਹੈ। ਐਡਾ ਸੋਹਣਾ ਰਿਜ਼ਲਟ ਦੇਖਣ ਨੂੰ ਮਿਲ ਰਿਹਾ ਮਿੱਤਰੋ ਆਹ ਵੈਰਾਈਟੀ ਦਾ, ਕਿਸਾਨ ਭਰਾ ਪੂਰੇ ਖੁਸ਼ ਹੈ। ਜਿਹੜੇ ਭਰਾ ਨੇ ਐਤਕੀ ਆਹ ਵੈਰਾਈਟੀ ਨਹੀਂ ਲਾਈ, ਅਗਲੀ ਵਾਰ ਉਹ ਆਹ ਵੈਰਾਈਟੀ ਲਾਉਣ ਬਾਰੇ ਪੱਕਾ ਸੋਚ ਰਿਹਾ, ਆਹ ਵੈਰਾਈਟੀ ਬੀਜਣ ਬਾਰੇ ਪੱਕਾ ਸੋਚ ਰਿਹਾ। ਇੰਨੀ ਜ਼ਿਆਦਾ ਆਹ ਵੈਰਾਈਟੀ ਨੇ ਰਿਕਾਰਡ ਤੋੜ ਤੇ ਮਿੱਤਰੋ। ਚਾਰੇ ਪਾਸੇ ਬਈ ਆਹ ਵੈਰਾਈਟੀ ਦੇ ਚਰਚੇ ਚੱਲੀ ਜਾਂਦੇ ਆ DBW 327 variety ਦੇ, ਜਿਹਦਾ ਕਿ ਇਸ ਟਾਈਮ 29 ਕੁਆਂਟਲ ਤੱਕ ਝਾੜ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਤੇ ਚਾਰੇ ਪਾਸੇ ਮਿੱਤਰੋ ਆਹ ਵੈਰਾਈਟੀ ਦੇ ਚਰਚੇ ਚੱਲੀ ਜਾਂਦੇ ਆ। ਆਹ ਵੈਰਾਈਟੀ ਆਪਣੇ ਕਿਸਾਨ ਭਰਾਵਾਂ ਦੇ ਦਿਲ ਵਿੱਚ ਬੈਠ ਕੇ ਐਡਾ ਸੋਹਣਾ ਰਿਜ਼ਲਟ ਇਸ ਟਾਈਮ ਆਹ ਵੈਰਾਈਟੀ ਦਾ ਆ ਰਿਹਾ। ਟੌਪ ਤੇ ਕਹਿਣ ਦਾ ਮਤਲਬ ਆਹ ਵੈਰਾਈਟੀ ਚੱਲੀ ਜਾਂਦੀ ਹੈ, ਐਡਾ ਸੋਹਣਾ ਰਿਜ਼ਲਟ ਦੇਖਣ ਨੂੰ ਮਿਲ ਰਿਹਾ। ਬਾਕੀ ਮਿੱਤਰੋ ਜੇ ਤੁਸੀਂ ਕਣਕ ਵੱਢ ਲਈ, ਤੁਹਾਡਾ ਕਿੰਨਾ ਝਾੜ ਆਇਆ, ਕਿਹੜੀ ਵੈਰਾਈਟੀ ਸੀ ਤੇ ਕਿਹੜਾ ਏਰੀਆ, ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ। ਤੇ ਤੁਹਾਡੀ ਕਣਕ ਦੀ ਮਨਪਸੰਦ ਕਿਹੜੀ ਵੈਰਾਈਟੀ ਹੈ, ਇਹ ਵੀ ਕਮੈਂਟ ਦੇ ਵਿੱਚ ਜਰੂਰ ਦੱਸਿਓ। ਤੇ ਐਤਕੀ ਤੁਸੀਂ ਕਿਹੜੀ ਵੈਰਾਈਟੀ ਬੀਜੀ ਸੀ, ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਉਹ ਵੈਰਾਈਟੀ ਦਾ ਤੁਹਾਡਾ ਕਿੰਨੇ ਚਿਰ ਦਾ ਐਕਸਪੀਰੀਅੰਸ ਹੈ, ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਤੁਹਾਡੇ ਏਰੀਏ ਦੇ ਵਿੱਚ ਏਰੀਏ ਦਾ ਨਾਮ ਪਾ ਕੇ ਕਿੰਨਾ ਝਾੜ ਕਣਕ ਦਾ ਨਿਕਲ ਰਿਹਾ, ਇਹ ਵੀ ਕਮੈਂਟ ਕਰਕੇ ਸਾਰੇ ਭਰਾ ਜਰੂਰ ਦੱਸਿਓ। ਤੇ ਜਿੰਨੇ ਵੀ ਭਰਾ ਵੀਡੀਓ ਦੇਖੀ ਜਾਂਦੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਤੇ ਬਾਕੀ ਬਈ ਤੁਹਾਡੇ ਏਰੀਏ ਦੇ ਵਿੱਚ ਕਿੰਨਾ ਝਾੜ ਨਿਕਲ ਰਿਹਾ ਹੈ, ਇਹ ਕਮੈਂਟ ਕਰਕੇ ਜਰੂਰ ਦੱਸਿਓ, ਏਰੀਏ ਦਾ ਨਾਮ ਜਰੂਰ ਪਾਇਓ, ਠੀਕ ਆ ਬਈ। ਤੇ ਜਿਹੜੇ ਭਰਾ ਤੂੜੀ ਬਣਾਉਣ ਲੱਗ